ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਆਨੰਦ ਸਾਹਿਬ ਦੀ ਚੱਲ ਰਹੀ ਹੈ ਜੀ। ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਆਨੰਦ ਸਾਹਿਬ ਦੀ ਬਾਣੀ ਦੀ ਅੱਜ ਆਪਾਂ ਪੈਂਤੀਵੀਂ ਪੌੜੀ ਦੀ ਰਲ ਮਿਲ ਕੇ ਵਿਚਾਰ ਕਰਨੀ ਹੈ। ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਕੇ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੈ ਨਾਨਕ ਏ ਸਰੀਰ ਪਰਵਾਣ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਇਹ ਹੈ ਜੀ ਪੈਂਤੀਵੀਂ ਪੌੜੀ। ਆਪਾਂ ਨਾ ਸਾਰੇ ਜਿੰਨੇ ਸਰੀਰ ਬੈਠੇ ਆ ਜੀ, ਆਪਦੇ ਮਨ ਨੂੰ ਸੰਬੋਧਨ ਕਰਕੇ ਆਖਣਾ ਹੈ। ਇਹ ਗੱਲ ਨਾ ਆਪਣੇ ਆਪਣੇ ਮਨ ਨੂੰ ਸੰਬੋਧਨ ਕਰਨੀ ਹੈ। ਏ ਸਰੀਰਾ ਮੇਰਿਆ, ਇਸ ਜੱਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਹੇ ਸਰੀਰਾ, ਤੂੰ ਆ ਜਗਤ ਦੇ ਵਿੱਚ ਆ ਕੇ ਕੀ ਕਰਮ ਕੀਤਾ? ਗੁਰੂ ਜੀ ਕਹਿੰਦੇ, ਕਿਹੜਾ ਕੋਈ ਭਲੇ ਦਾ ਕਰਮ ਕੀਤਾ ਤੂੰ? ਕਿਹੜੇ ਚੰਗੇ ਕਰਮ ਕੀਤੇ ਮਣਾ, ਦੱਸ ਕਾ ਤੂੰ। ਗੁਰੂ ਜੀ ਕਹਿੰਦੇ, ਆਪਦੀ ਆਪਦੀ ਸੁਰਤ ਵਿੱਚ ਆਪਾਂ ਵੀ ਗਿਣਨਗੇ ਭਾਈ, ਕਿੰਨੀਆਂ ਠੱਗੀਆਂ, ਚੋਰੀਆਂ, ਬੇਈਮਾਨੀਆਂ, ਧੋਖੇ ਕਿੰਨੇ ਕੀਤੇ ਮਣਾ। ਗਿਣਤੀ ਆਉਣੀ ਸ਼ੁਰੂ ਹੋ ਜਾਂਦੀ ਹੈ ਨਾ ਜਦੋਂ ਗੁਰੂ ਵਿਖਾਉਂਦਾ ਨਾ ਅੰਦਰ, ਆਪਣੇ ਅੰਦਰ ਝਾਤ ਮਰਾਉਂਦਾ ਗੁਰੂ, ਗਿਣਤੀ ਹੋਣੀ ਸ਼ੁਰੂ ਹੋ ਜਾਂਦੀ ਨਾਲ ਦੀ ਨਾਲ ਹੀ ਵੀ ਹਾਂ, ਫਲਾਨੇ ਥਾਂ ਤੇ ਆਹ ਮਾੜਾ ਕੰਮ ਕੀਤਾ ਸੀ, ਫਲਾਨੇ ਤੇ ਆਹ ਚੰਗਾ ਕੀਤਾ ਸੀ। ਆਪਣੇ ਆਪਣੇ ਅੰਦਰ ਝਾਤੀ ਮਾਰ ਕੇ ਵੇਖਿਓ ਭਾਈ ਸਾਰੇ। ਗੁਰੂ ਵੈਦ ਆ ਨਾ, ਗੁਰੂ ਵੈਦ ਨੇ ਫਿਰ ਅੰਦਰ ਵਿਖਾਉਣਾ ਸਾਨੂੰ, ਬਿਮਾਰੀ ਵਿਖਾਉਣੀ ਹੈ, ਕਿੱਥੇ ਜੇ ਖੜੀ ਹੈ ਬਿਮਾਰੀ।
ਏ ਸਰੀਰਾ ਮੇਰਿਆ, ਇਹ ਸਰੀਰਾ ਦੱਸ ਖਾਂ, ਗੁਰੂ ਜੀ ਕਹਿੰਦੇ ਤੂੰ ਇਸ ਜੱਗ ਮੈਂ ਆਏ ਕੈ, ਇਹ ਜਗਤ ਦੇ ਵਿੱਚ ਤੂੰ ਆਇਆ, ਕਿਆ ਤੁਧ ਕਰਮ ਕਮਾਇਆ, ਕਿਹੜਾ ਕਰਮ ਕਮਾਇਆ? ਗੁਰੂ ਜੀ ਕਹਿੰਦੇ ਦੱਸ ਖਾਂ ਤੂੰ ਮਨਾ। ਠੱਗੀਆਂ ਚੋਰੀਆਂ, ਧੋਖੇ, ਬੇਈਮਾਨੀਆਂ, ਪਤਾ ਨਹੀਂ ਕਿੱਥੇ ਕੀ ਕੁਛ ਭੈੜੀਆਂ ਕਰਤੂਤਾਂ ਕਰਦਾ ਫਿਰਦਾ ਮਣਾ ਮੇਰਿਆ। ਪਤਾ ਨਹੀਂ ਕਿੰਨੇ ਤੇਰੇ ਸੁਰਤ ਦੇ ਵਿੱਚ ਬੁਰੇ ਖਿਆਲਾਤ ਚੱਲ ਰਹੇ ਐ। ਕਿਹੜਾ ਕਰਮ ਕਮਾਇਆ? ਗੁਰੂ ਜੀ ਕਹਿੰਦੇ ਕੇ ਕਰਮ ਕਮਾਇਆ ਤੁਧ ਸਰੀਰਾ। ਕੇ ਕਰਮ, ਕਿਹੜਾ ਕਰਮ? ਗੁਰੂ ਜੀ ਕਹਿੰਦੇ ਕੇ ਕਰਮ ਜਾਂ ਤੂੰ ਜੱਗ ਮਾਇਆ, ਜਿਹੜੇ ਜਗਤ ਵਿੱਚ ਤੂੰ ਆਇਆ, ਗੁਰੂ ਜੀ ਕਹਿੰਦੇ ਕਿਹੜਾ ਕਰਮ ਕਮਾਉਣ ਵਾਸਤੇ ਆਇਆ ਤੂੰ ਮਨਾ, ਕਿਹੜਾ ਕਰਮ ਕਮਾਇਆ ਤੂੰ ਦੱਸ ਖਾਂ ਮਣਾ ਮੇਰਿਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਜਿਹਨੇ ਤੈਨੂੰ ਬਣਾਇਆ ਸੀ, ਜਿਹਨੇ ਤੈਨੂੰ ਪੈਦਾ ਕੀਤਾ ਸੀ, ਜਿਹਦੇ ਨਾਲ ਤੂੰ ਵਾਅਦੇ ਕੀਤੇ ਐ, ਉਹਨੂੰ ਤਾਂ ਕਦੇ ਜਪੇ ਨਹੀਂ ਮਨਾ ਮੇਰਿਆ। ਉਹਨੂੰ ਤਾਂ ਕਦੇ ਤੂੰ ਪਰਮਾਤਮਾ ਨੂੰ ਤਾਂ ਆਪਦੇ ਚੇਤੇ ਵਿੱਚ ਲੈ ਕੇ ਨਹੀਂ ਆਇਆ, ਹੋਰ ਹੀ ਕੁਝ ਜਪਦਾ ਰਿਹਾ। ਜਿਨ ਹਰ ਤੇਰਾ ਰਚਨ ਰਚਿਆ, ਜਿਹਨੇ ਤੈਨੂੰ ਰਚਿਆ ਸੀ, ਬਣਾਇਆ ਸੀ, ਗੁਰੂ ਜੀ ਕਹਿੰਦੇ ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਮਨ ਵਿੱਚ ਵਸਾਇਆ ਨਹੀਂ ਮਨਾ ਮੇਰਿਆ। ਪਰਮਾਤਮਾ ਦੀ ਯਾਦ, ਪਰਮਾਤਮਾ ਦਾ ਚਿੰਤਨ, ਵਾਹਿਗੁਰੂ ਦਾ ਸਿਮਰਨ, ਭਜਨ ਬੰਦਗੀ ਵਾਲਾ ਜੀਵਨ, ਕਿਹੜਾ ਕਰਮ ਕਮਾਉਂਦਾ ਰਹਿ ਗਿਆ ਮਨਾ ਮੇਰਿਆ ਤੂੰ। ਗੁਰ ਪ੍ਰਸਾਦੀ ਹਰ ਮਨ ਵਸਿਆ। ਇਹ ਗੁਰੂ ਦੀ ਕਿਰਪਾ ਦੁਆਰਾ ਵਸਦਾ। ਗੁਰੂ ਜੀ ਕਹਿੰਦੇ ਹਰ ਮਨ ਵਸਿਆ, ਪ੍ਰਮਾਤਮਾ ਦਾ ਨਾਮ ਗੁਰੂ ਦੀ ਕਿਰਪਾ ਦੁਆਰਾ ਵਸਦਾ ਗਾ ਤੇ ਪੂਰਬ ਲਿਖਿਆ ਪਾਇਆ, ਪੁਰਬਲਾ ਕਰਮ ਨਾਲ ਚੱਲਦਾ ਜੀ। ਕਹੈ ਨਾਨਕ ਇਹ ਸਰੀਰ ਪ੍ਰਵਾਨ ਹੁਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਅਖੀਰ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਇਹ ਸਰੀਰ ਕਹਿੰਦੇ ਉਹੀ ਪ੍ਰਵਾਨ ਹੈ ਭਾਈ ਜਿਨ੍ਹਾਂ ਨੇ ਸਤਿਗੁਰ ਦੇ ਨਾਲ ਚਿੱਤ ਲਾ ਲਿਆ। ਸਤਿਗੁਰ ਸੱਚਾ ਗਿਆਨ, ਸੱਚਾ ਗਿਆਨ ਜਿਹੜਾ ਮੇਰੀ ਜ਼ਿੰਦਗੀ ਦੇ ਵਿੱਚ ਦੇ ਰਿਹਾ ਗਾ, ਜ਼ਿੰਦਗੀ ਵਿੱਚ ਸੁਣਾ ਰਿਹਾ ਜੀ। ਗੁਰੂ ਜੀ ਕਹਿੰਦੇ ਨਾਨਕ ਆਖਦਾ ਭਾਈ ਉਹੀ ਸਰੀਰ ਪ੍ਰਵਾਨ ਹੈਗਾ ਜਿਹਨੇ ਸਤਿਗੁਰ ਦੇ ਨਾਲ ਆਪਣਾ ਚਿੱਤ ਲਾ ਲਿਆ। ਸੋ ਆਪਣੇ ਆਪਣੇ ਮਨ ਨੂੰ ਆਪਾਂ ਭਾਈ ਚੈੱਕ ਕਰ ਲਈਏ, ਗੁਰੂ ਦੀ ਹਜ਼ੂਰੀ ਵਿੱਚ ਬੈਠੇ ਆ ਵੀ ਮਨਾ ਚਿੱਤ ਨਾ ਚਿੱਤ ਗੁਰੂ ਨਾਲ ਲਾ ਲਿਆ ਕਿ ਨਹੀਂ ਲਾਇਆ ਹਜੇ, ਮਾੜੇ ਕੰਮਾਂ ਨਾਲ ਚਿੱਤ ਲੱਗਿਆ ਵਾ ਤੇਰਾ।
ਤੇ ਨਹੀਂ ਗੁਰੂ ਜੀ ਕਹਿੰਦੇ ਇਸ ਸੰਸਾਰ ਦੇ ਵਿੱਚ ਆ ਕੇ ਬੰਦਾ ਅਖੀਰ 'ਚ ਪਛਤਾਉਂਦਾ ਹੀ ਹੈ ਪਿਆਰਿਓ। ਪਛਤਾਵੇ ਤੋਂ ਇਲਾਵਾ ਮਨੁੱਖ ਦੇ ਪੱਲੇ ਕੁਝ ਵੀ ਨਹੀਂ ਰਹਿੰਦਾ। ਮੈਂ ਤੁਹਾਨੂੰ ਹੁਣ ਆ ਥੋੜ੍ਹੇ ਦਿਨਾਂ ਦੀ ਘਟਨਾ ਹੈ, ਪਰਸੋਂ ਚੌਥੇ ਦੀ। ਮੁੰਬਈ ਦਾ ਇੱਕ ਪਰਿਵਾਰ ਹੈ ਜੀ, ਸੰਘਾਨੀਆਂ ਪਰਿਵਾਰ ਆ, ਕਹਿੰਦਾ ਕਹਾਉਂਦਾ ਪਰਿਵਾਰ ਹੈ ਜੀ, ਜਿਹੜੇ ਮੰਨ ਲਓ ਸੰਘਾਨੀਆਂ ਪਰਿਵਾਰ ਦੀ ਚੌਦਾਂ ਹਜ਼ਾਰ ਕਰੋੜ ਦੀ ਜਾਇਦਾਦ ਆਮਦਨ, ਜਿਹਦੇ ਕੋਲੇ ਚੌਦਾਂ ਹਜ਼ਾਰ ਕਰੋੜ ਦਾ ਬਿਜ਼ਨਸ ਸੀ ਜੀ, ਬਿਜ਼ਨਸ ਸੀ ਸੀ ਕਹਿ ਰਹੇ ਹਾਂ ਹੁਣ, ਕਿਉਂਕਿ ਹੁਣ ਉਹਨਾਂ ਦੇ ਵਿੱਚ ਲੜਾਈ ਪੈ ਚੁੱਕੀ ਹੈ। ਜੇ ਕਿਸੇ ਨੇ ਵੇਖਣਾ ਹੋਵੇ ਇੰਡੀਆ ਟੂਡੇ ਦੇ ਉੱਤੇ ਉਹਦੇ ਦੀ ਇੰਟਰਵਿਊ ਆਈ ਪਈ ਹੈ ਜੀ। ਉਹ ਬਜ਼ੁਰਗ ਜਿਉਂਦਾ ਹੈ ਜੀ, ਜਿਹੜਾ ਕਹਿ ਰਿਹਾ ਲੋਕਾਂ ਨੂੰ ਸਿੱਖਿਆ ਦੇ ਰਿਹਾ ਜਿਹੜਾ, ਉਹ ਕਹਿੰਦਾ ਲੋਕੋ ਮੈਂ ਬਹੁਤ ਕਮਾਇਆ, ਬਹੁਤ ਕੁਝ ਇਕੱਠਾ ਕੀਤਾ। ਲਓ ਜੀ ਹੁਣ ਧਿਆਨ ਨਾਲ ਆਪਣੇ ਤੇ ਲਾਉਣੀ ਗੱਲ ਸਾਰੀ। ਇਹ ਆਪਾਂ ਕਿਸੇ ਸੰਘਾਨੀਆਂ ਪਰਿਵਾਰ ਦੀ ਸਿੱਖਿਆ, ਪਰਿਵਾਰ ਤੋਂ ਦੋ ਸਿੱਖਿਆਵਾਂ ਮਿਲਣਗੀਆਂ ਇਹ ਪਰਿਵਾਰ ਤੋਂ, ਇਹ ਲਾਉਣੀਆਂ ਆਪਣੇ ਤੇ ਹੈ ਸਾਰਿਆਂ ਨੇ, ਮੈਂ ਵੀ ਵਿੱਚ ਹੀ ਹੈ। ਝਾਤ ਮਾਰ ਕੇ ਵੇਖਿਓ, ਆਪਣੇ ਕੋਲੇ ਤਾਂ ਲੱਖਾਂ ਦੇ ਵਿੱਚ ਹੋ ਸਕਦੀ ਹੈ ਨਾ, ਵੱਧ ਤੋਂ ਵੱਧ ਲੱਖਾਂ ਵਿੱਚ। ਚੌਦਾਂ ਹਜ਼ਾਰ ਕਰੋੜ ਦਾ ਮਾਲਕ, ਚੌਦਾਂ ਹਜ਼ਾਰ ਕਰੋੜ ਦਾ ਮਾਲਕ ਇੱਕ ਦਿਨ ਅਨਾਥ ਆਸ਼ਰਮ ਦੇ ਵਿੱਚ ਉਹਨੂੰ ਪੰਜ ਦਿਨ ਕੱਟਣੇ ਪੈ ਗਏ। ਅਨਾਥ ਆਸ਼ਰਮ ਦੇ ਵਿੱਚ ਸਿਰ ਦੇ ਉੱਤੇ ਛੱਤ ਵੀ ਹੈ ਨਹੀਂ ਸੀ। ਕਾਹਦਾ ਮਾਣ ਕਰਦਾ ਮਣਾ, ਕਾਹਦੀ ਜਾਇਦਾਦ ਦਾ ਮਾਣ, ਕਾਹਦਾ ਹੰਕਾਰ? ਉਹਨਾਂ ਦਾ ਜਿਹੜਾ ਪਿਛੋਕੜ ਆ ਲੜਾਈ ਦਾ, ਵੈਸੇ ਚਲੋ ਆਪਾਂ ਬਾਹਲੀ ਗੱਲ ਨਹੀਂ ਕਰਨੀ ਲੰਮੀ, ਕਿ ਉਹ ਉਹਨਾਂ ਨੇ ਇੱਕ ਜਿਵੇਂ ਅੰਬਾਨੀਆਂ ਨੇ ਬਹੁਤ ਵੱਡਾ ਮੰਨ ਲਓ ਵੀ ਉਹਨਾਂ ਦੀ ਬਹੁਤ ਸੋਹਣੀ ਕੋਠੀ ਬਣੀ, ਇਸ ਤਰ੍ਹਾਂ ਉਹਨਾਂ ਨੇ ਇੱਕ ਮਹਿਲ ਖਰੀਦਿਆ ਜੀ। ਕਿਉਂਕਿ ਪੁਰਾਣਾ ਬੰਦਾ ਸੀ, ਇਹਦੇ ਅੰਦਰ ਸੋਚ ਸੀ ਵੀ ਸਾਰਾ ਪਰਿਵਾਰ ਆਪਾਂ ਇਕੱਠੇ ਰਹੀਏ। ਲੜਾਈ ਕਿੱਥੋਂ ਪਈ, ਲੜਾਈ ਕਿਵੇਂ ਬਣੀ? ਉਹਨੂੰ ਐਂ ਸੀ ਵੀ ਜਿਹੜਾ ਮੇਰਾ ਪੁੱਤਰ ਹੈ ਉਹ ਉੱਪਰਲੇ ਫਲੋਰ ਤੇ ਹੋ ਜੇ, ਉਸ ਤੋਂ ਥੱਲੇ ਤੇ ਮੇਰਾ ਮੰਨ ਲਓ ਵੀ ਜਿਹੜੇ ਦੂਜਾ ਭਰਾ ਮੇਰਾ ਉਹ ਰਵੇ, ਜਾਂ ਜਾਂ ਥੱਲੇ ਜਿਹੜਾ ਉਦੋਂ ਮੇਰਾ ਮੰਨ ਲਓ ਵੀ ਮੈਂ ਰਹਿ ਪਾਂ, ਉਸ ਤੋਂ ਬਾਅਦ ਮੇਰਾ ਇੱਕ ਭਤੀਜਾ ਹੈ। ਕਿਉਂਕਿ ਸਾਂਝਾ ਪਰਿਵਾਰ ਸੀ ਨਾ, ਸਾਂਝਾ ਪਰਿਵਾਰ ਸੀ ਵੀ ਇਸ ਤਰ੍ਹਾਂ ਵੀ ਸਾਂਝਾ ਪਰਿਵਾਰ ਹੀ ਆਪਾਂ ਇਕੱਠੇ ਰਹੀਏ। ਉੱਥੋਂ ਬਸ ਲੜਾਈ ਵੱਧਦੀ ਵੱਧਦੀ ਇੱਥੋਂ ਤੱਕਰ ਪਹੁੰਚ ਗਏ ਕਿ ਉਹਦੇ ਬੱਚਾ ਵੈਸੇ ਲਾਇਕ ਸੀ ਜੀ ਬੱਚਾ, ਪਰਵਰਿਸ਼ ਉਹਨੇ ਚੰਗੀ ਕੀਤੀ, ਪਰ ਕਹਿੰਦਾ ਮੈਥੋਂ ਉਹਦੇ ਇੰਟਰਵਿਊ 'ਚ ਸੁਣੇ ਤੁਸੀਂ ਦਰਦ, ਕਹਿੰਦਾ ਫੇਰ ਵੀ ਘਾਟ ਹੈਗੀ ਪਰਵਰਿਸ਼ ਦੇ ਵਿੱਚ।
ਚੰਗੇ ਉਹਨੂੰ ਕਹਿੰਦਾ ਮੈਂ ਗੁਣ ਨਹੀਂ ਦੇ ਸਕਿਆ। ਚੰਗੀਆਂ ਪੜ੍ਹਾਈਆਂ ਬਹੁਤ ਕੁਝ ਕਰਾਇਆ, ਬਿਜ਼ਨਸ ਵਾਸਤੇ ਬੜਾ ਕੁਝ ਸਿਖਾਇਆ, ਪਰ ਆਪਣੇ ਮਾਤਾ ਪਿਤਾ ਦਾ, ਆਪਣੇ ਦਾਦਾ ਦਾਦੀ ਦਾ ਸਤਿਕਾਰ ਕਰਨਾ ਨਹੀਂ ਸਿਖਾ ਸਕਿਆ ਮੈਂ। ਆਪਦੇ ਰਿਸ਼ਤੇ ਨਾਤਿਆਂ ਵਿੱਚ ਆਪਦੇ ਚਾਚਿਆਂ ਤਾਇਆਂ ਨਾਲ, ਆਪਦੇ ਮਾਮੇ ਭੂਆ ਨਾਲ ਕਿਵੇਂ ਵਰਤਣਾ ਹੈ, ਇਹ ਮੈਂ ਕਹਿੰਦਾ ਭੁੱਲ ਗਿਆ ਸਿਖਾਉਣਾ, ਇਹ ਨਹੀਂ ਭਰ ਸਕਿਆ ਉਹਦੇ ਵਿੱਚ ਗੁਣ। ਤੇ ਕਹਿੰਦਾ ਮੇਰੇ ਕੋਲੋਂ ਘਾਟ ਇਹਦੇ ਵਿੱਚ ਰਹਿ ਗਈ। ਤੇ ਬੱਚਾ ਕਹਿੰਦੇ ਵੀ ਲੜ ਪਿਆ ਜੀ, ਤੇ ਉਹਨਾਂ ਦੀ ਫਿਰ ਇਸ ਤਰ੍ਹਾਂ ਦੀ ਲੜਾਈ ਹੋਈ ਜੀ, ਉਹਨੇ ਆਪਣੇ ਪਿਤਾ ਨੂੰ ਘਰੋਂ ਬਾਹਰ ਕੱਢਤਾ, ਘਰੋਂ ਬਾਹਰ ਕੱਢਤਾ। ਕਹਿੰਦੇ ਹੁਣ ਕੀ ਹੋਇਆ ਉਸ ਤੋਂ ਬਾਅਦ? ਕਹਿੰਦੇ ਵੀ ਉਹਨਾਂ ਦੇ ਕਹਿੰਦੇ ਕਿ ਲੈਣ ਦੇਣ ਆ ਨਾ ਸੰਸਾਰ ਦੇ ਵਿੱਚ, ਜੇ ਜਾਂ ਆਪਾਂ ਕਰਾਂਗੇ ਤੇ ਉਹ ਜਾਂ ਫਿਰ ਗਾਂਹ ਬੱਚੇ ਆਪਣੇ ਨਾਲ ਕਰਨਗੇ ਜੀ, ਇਹ ਤਾਂ ਲੈਣ ਦੇਣ ਹੈ। ਕਈ ਬੰਦੇ ਕਹਿਣਗੇ ਸਾਡੇ ਜੀ ਬੱਚੇ ਨਹੀਂ ਸੰਭਾਲਦੇ, ਵੀ ਤੂੰ ਆਪਦੇ ਪਿਤਾ ਨੂੰ ਸੰਭਾਲਿਆ ਸੀ, ਤੂੰ ਆਪਦੀ ਮਾਂ ਨੂੰ ਸੰਭਾਲਿਆ ਸੀ? ਨਹੀਂ ਸੰਭਾਲਿਆ ਤਾਂ ਲੈ ਫਿਰ ਚੱਕ ਭਾਈ, ਨਤੀਜਾ ਤੇਰੇ ਕੋਲੇ ਵੀ ਆਉਣ ਵਾਲਾ ਹੈ। ਇਹ ਤਾਂ ਲੈਣ ਦੇਣ ਹੈ ਬਸ। ਕਹਿੰਦੇ ਵੀ ਉਹਨੇ ਉਹ ਕਹਿੰਦਾ ਵੀ ਉਹਦਾ ਹੁਣ ਗਾਂਹ ਪਰਿਵਾਰ ਦੇ ਵਿੱਚ ਬੇਟੇ ਦੇ ਵਿੱਚ ਲੜਾਈ ਇਹ ਪੈ ਗਈ ਕਿ ਉਹਨਾਂ ਨੇ ਕੋਈ ਪ੍ਰੋਗਰਾਮ ਰੱਖਿਆ ਸੀ ਤੇ ਉਹਦੇ ਜਿਹੜੀ ਮਾਲਕਣ ਸੀ ਸਿੰਘਾਨੀਆਂ ਪਰਿਵਾਰ ਦੀ ਨੂੰਹ, ਉਹਨੂੰ ਇੱਕ ਬਹੁਤ ਵੱਡੇ ਪ੍ਰੋਗਰਾਮ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ, ਐਂਟਰੀ ਨਾ ਹੋਣ ਦਿੱਤੀ। ਤੇ ਉਹਦਾ ਜਿਹੜਾ ਇੰਸਟਾਗ੍ਰਾਮ ਪੇਜ ਹੁੰਦਾ ਉਹਦਾ, ਕਿਉਂਕਿ ਵੱਡੇ ਲੋਕਾਂ ਦੇ ਫਿਰ ਵੱਡੇ ਫਾਲੋਅਰ ਹੁੰਦੇ ਆ ਜੀ, ਉਹਨੇ ਉੱਥੇ ਖੜ ਕੇ ਖੜ ਕੇ ਕਹਿੰਦੇ ਵੀਡੀਓ ਪਾਤੀ ਵੀ ਕਹਿੰਦੀ ਵੀ ਮੈਂ ਚੌਦਾਂ ਹਜ਼ਾਰ ਦੇ ਕਰੋੜ ਦੇ ਵਿੱਚ ਪ੍ਰਾਪਰਟੀ ਦੇ ਵਿੱਚੋਂ ਸੌ ਪਰਸੈਂਟ ਵਿੱਚੋਂ ਮੈਂ ਪਝੱਤਰ ਪਰਸੈਂਟ ਇਸ ਦੀ ਮਾਲਕਣ ਆ, ਕਹਿੰਦੀ ਮੈਂ ਇਸ ਪ੍ਰਾਪਰਟੀ ਦੀ ਮਾਲਕਣ ਨੇ ਦਾਅਵਾ ਕਰ ਦਿੱਤਾ ਆਪਦਾ, ਤੇ ਕਹਿੰਦੀ ਮੈਂ ਇਹਨਾਂ ਤੋਂ ਡਿਵੋਰਸ ਲੈਣਾ ਗਾ, ਮੈਂ ਨਹੀਂ ਰਹਿਣਾ ਇਹਨਾਂ ਦੇ ਨਾਲ। ਕਹਿੰਦੀ ਬਸ ਕੀ ਹੋ ਗਿਆ ਜੀ ਲੈਣ ਦੇਣ। ਅੱਗੇ ਉਹਦੇ ਪਰਿਵਾਰ ਦੇ ਵਿੱਚ ਵੀ ਹਲਚਲ ਮੱਚ ਗਈ। ਆਪਦੇ ਪਿਤਾ ਨੂੰ ਘਰੋਂ ਕੱਢਿਆ ਸੀ ਉਹਨੇ, ਤੇ ਗਾਂਹ ਉਹਦਾ ਵੀ ਘਰ ਨਹੀਂ ਵਸਦਾ ਰਿਹਾ ਪਿਆਰਿਓ। ਇੱਥੋਂ ਦੋ ਸਿੱਖਿਆਵਾਂ ਮਿਲਦੀਆਂ ਜੀ। ਉਹ ਕਹਿੰਦਾ ਵੀ ਮੈਥੋਂ ਗਲਤੀ ਇਹ ਹੋ ਗਈ ਵੀ ਕਹਿੰਦਾ ਮੈਂ ਜਿਉਂਦੇ ਜੀ ਸਾਰਾ ਪ੍ਰਾਪਰਟੀ ਕਹਿੰਦਾ ਆਪਣੇ ਬੱਚੇ ਦੇ ਨਾਂ ਲਵਾ ਬੈਠਾ, ਜਿਉਂਦੇ ਜੀ ਸਾਰੀ ਪ੍ਰਾਪਰਟੀ ਨਾਂ ਲਵਾ ਬੈਠਾ। ਕਹਿੰਦਾ ਵੀ ਮੇਰੇ ਨਾਲ ਹੁਣ ਕੁਝ ਵੀ ਨਹੀਂ ਸੀਗਾ, ਉਹਨਾਂ ਨੇ ਲੱਤ ਮਾਰੀ ਚੱਲ ਵੀ। ਬੇਬੇ ਜੀ, ਬਾਪੂ ਜੀ, ਬੇਨਤੀ ਹੈ ਵੀ ਆਪਾਂ ਆਪਦੇ ਨਾਂ ਘਰ, ਆਪਦੇ ਨਾਂ ਕੁਝ ਜ਼ਮੀਨ ਰੱਖ ਲਈਏ ਤਾਂ ਕਿ ਬੱਚੇ ਸਾਡੀ ਪਰਵਰਿਸ਼ ਕਰਦੇ ਰਹਿਣ। ਨਹੀਂ ਨਹੀਂ ਕਰਦੇ ਗੁਰਦੇ ਜੀ, ਕੋਈ ਵਿਰਲਿਆਂ ਵਿੱਚੋਂ ਛੱਡ ਕੇ ਤਾਂ ਕੋਈ ਸਕਦਾ ਹੈ, ਕੋਈ ਹੋ ਸਕਦਾ ਵੀ ਕਰਦਾ ਹੋਵੇ ਜਿਹਨੂੰ ਕੋਈ ਗੁਰੂ ਦੀ ਮੱਤ ਚੰਗੀ ਮੱਤ ਹੋਊਗੀ, ਚੰਗੇ ਸੰਸਕਾਰੀ ਪੁੱਤ ਧੀ ਪੁੱਤ ਹੋਊਗਾ, ਉਹ ਤਾਂ ਕਰ ਦੂਗਾ। ਨਹੀਂ ਨਹੀਂ ਕਰਦਾ ਜੀ, ਤਾਂ ਮਾਇਆ ਨੂੰ ਵੇਖ ਕੇ ਕਰਦੇ ਆ ਲੋਕ। ਜੇ ਬਾਪੂ ਦੇ ਨਾਂ ਪਈ ਆ ਨਾ ਪੰਜ ਕਿੱਲੇ ਜ਼ਮੀਨ, ਫੇਰ ਕਹਿਣਗੇ ਬਾਪੂ ਜੀ, ਫੇਰ ਪੂਜਦੇ ਫਿਰਨਗੇ ਬਾਪੂ ਜੀ। ਜੇ ਬੇਬੇ ਜੀ ਨੂੰ ਪੂਜਦੇ ਫਿਰਨਗੇ ਫਿਰ, ਜੇ ਬੇਬੇ ਦੇ ਨਾਂ ਪਿਆ ਕੋਈ ਕੁਝ ਨਾ ਕੁਝ। ਸੋ ਇੱਕ ਤਾਂ ਪਹਿਲੀ ਸਿੱਖਿਆ ਤਾਂ ਇਹ ਵੀ ਜਿਉਂਦੇ ਜੀ ਸਾਰਾ ਕੁਝ ਨਾ ਨਾ ਕਰਾਓ, ਵਾਹ ਲੱਗਦੀ। ਕੋਸ਼ਿਸ਼ ਕਰੋ ਵੀ ਕੁਝ ਨਾ ਕੁਝ ਆਪਦੇ ਨਾਲ ਬੈਂਕ ਬੈਲੈਂਸ ਨਾ ਰੱਖਿਆ ਜਾਵੇ। ਕੋਈ ਬਿਮਾਰੀ ਪੈ ਜੇ ਸਰੀਰ ਤੇ, ਬੱਚਿਆਂ ਦਾ ਕੀ ਪਤਾ ਕਿਹੜੇ ਵੇਲੇ ਕਦੋਂ ਕਹਿ ਦੇਣਾ। ਜਦੋਂ ਚੌਦਾਂ ਹਜ਼ਾਰ ਕਰੋੜ ਦੇ ਮਾਲਕ ਨਾਲ ਇਹ ਕੁਝ ਹੋ ਸਕਦਾ ਹੈ, ਤੇ ਆਪਾਂ ਕਿੰਨੇ ਕੁ ਦੇ ਮਾਲਕ ਹਾਂ ਜੀ? ਆਪਾਂ ਕਿੰਨੇ ਕੁ ਦੇ ਮਾਲਕ ਮਾਲਕ ਹੀ ਕਹਿ ਸਕਦੇ ਹਾਂ ਆਪਾਂ। ਦੂਜੀ ਸਿੱਖਿਆ ਇਹ ਬਣਦੀ ਹੈ ਕਿ ਪਰਮਾਤਮਾ ਤੋਂ ਮਨੁੱਖ ਨੂੰ ਹਮੇਸ਼ਾ ਡਰ ਕੇ ਰਹਿਣਾ ਚਾਹੀਦਾ ਹੈ। ਇਹ ਜ਼ਿੰਦਗੀ ਦਾ ਪਹੀਆ ਘੁੱਗ ਘੁੱਗੀ ਜਾਂਦਾ ਹੈ, ਪਤਾ ਨਹੀਂ ਕਦੋਂ ਕਿਹੜੇ ਵੇਲੇ ਕਦੋਂ ਬੰਦੇ ਤੇ ਕਿਹੜਾ ਸਮਾਂ ਬਣ ਜੇ ਪਿਆਰਿਓ। ਅਕਾਲ ਪੁਰਖ ਵਾਹਿਗੁਰੂ ਤੋਂ ਡਰਦੇ ਰਹਿਣਾ ਚਾਹੀਦਾ ਹੈ। ਕਦੇ ਵੀ ਮਾਣ ਹੰਕਾਰ ਨਾ ਕਰੋ ਜ਼ਿੰਦਗੀ ਦੇ ਵਿੱਚ ਤੇ ਆਪਣੇ ਆਪ ਨੂੰ ਨੀਵਾਂ ਰੱਖਣ ਦੀ ਕੋਸ਼ਿਸ਼ ਕਰੋ, ਨਿਮਰਤਾ ਵਾਲਾ ਸੁਭਾਅ ਰੱਖੋ, ਹੰਕਾਰ ਨਾ ਕਰੋ ਜ਼ਿੰਦਗੀ ਦੇ ਵਿੱਚ ਵੀ ਮੇਰੇ ਕੋਲ ਆਹ ਕੁਝ ਆ ਗਿਆ, ਮੇਰੇ ਕੋਲ ਆਹ ਕੁਝ ਆ ਗਿਆ। ਕਈ ਵਾਰੀ ਕੋਈ ਹੁੰਦਾ ਨਾ, ਮੰਨ ਲਓ ਇੱਕ ਭਰਾ ਥੋੜਾ ਜਿਹਾ ਨੀਵਾਂ ਰਹਿ ਜਾਂਦਾ ਵਿਚਾਰਾ, ਉਹ ਫਿਰ ਮੁੱਛਾਂ ਨੂੰ ਤਾ ਦਿੰਦਾ ਫਿਰਦਾ ਰਹਿੰਦਾ ਗਾ ਵੀ ਮੈਂ ਪਤਾ ਨਹੀਂ ਕੀ ਬਣ ਗਿਆ, ਮੈਂ ਪਤਾ ਨਹੀਂ ਕੀ ਬਣ ਗਿਆ। ਸੋ ਜਿਉਂਦੇ ਜੀ ਭਾਈ ਬਜ਼ੁਰਗਾਂ ਦਾ ਸਤਿਕਾਰ ਕਰੋ, ਨਹੀਂ ਇੱਥੇ ਹੀ ਹੈ ਸੰਸਾਰ ਦੇ ਵਿੱਚ ਲੈਣ ਦੇਣ। ਇਹ ਵੀ ਸਿੱਖਿਆ ਮਿਲਦੀ ਨਾ ਇਹਦੇ ਵਿੱਚੋਂ ਵੀ ਗਾਂਹ ਉਹਦਾ ਪਰਿਵਾਰ ਵੀ ਖਿੰਡ ਗਿਆ। ਵੇਖੋ, ਜੇ ਆਪਾਂ ਨਹੀਂ ਬਜ਼ੁਰਗਾਂ ਨੂੰ ਸੰਭਾਲਾਂਗੇ ਤੇ ਸੰਭਾਲਣਾ ਆਪਾਂ ਨੂੰ ਨਹੀਂ ਕਿਸੇ ਨੇ ਭਾਈ। ਜੇ ਆਪਾਂ ਨਾ ਬਾਪੂ ਜੀ ਨੂੰ ਸੇਵਾ ਕਰਾਂਗੇ ਬੇਬੇ ਜੀ ਦੀ, ਤਾਂ ਸੰਭਾਲਣਾ ਸਾਨੂੰ ਵੀ ਨਹੀਂ ਕਿਸੇ ਨੇ। ਫਿਰ ਐ ਨਾ ਕਹੋ ਵੀ ਸਾਨੂੰ ਨੂੰਹ ਰੋਟੀਆਂ ਨਹੀਂ ਦਿੰਦੀ ਹੁਣ। ਭਾਈ ਜੇ ਤੂੰ ਕਿੰਨੀਆਂ ਕੁ ਰੋਟੀਆਂ ਦਿੱਤੀਆਂ ਨੂੰ ਆਪਦੇ, ਮੰਨ ਲਓ ਵੀ ਗਾਂਹ ਤੂੰ ਕਿੰਨਾ ਕੁ ਸੰਭਾਲਿਆ ਸੀ, ਇਹ ਤਾਂ ਲੈਣ ਦੇਣ ਹੈ। ਜਿੰਨਾ ਕਿਸੇ ਦਾ ਬਸ ਕਰ ਲਾਂਗੇ ਓਨਾ ਕੁ ਆਪਾਂ ਨੂੰ ਮਿਲ ਜੂਗਾ। ਸੰਸਾਰ ਦੇ ਵਿੱਚ ਐਸਿਆ ਪ੍ਰਮਾਤਮਾ ਦਾ ਨਿਯਮ ਹੈ। ਸੋ ਗੁਰੂ ਪਾਤਸ਼ਾਹ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ, ਸਰੀਰਾ ਮੇਰੇ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿਹੜੇ ਕਰਮ ਕਮਾਏ ਜਗਤ ਦੇ ਵਿੱਚ ਰਹਿ ਕੇ ਤੂੰ। ਸੋ ਆਓ ਹੁਣ ਭਾਈ ਨਛੱਤਰ ਸਿੰਘ ਜੀ ਬੱਚਿਆਂ ਤੇ ਕਵਿਤਾ ਬੋਲਣੀ ਹੈ ਜੀ, ਜੋ ਬੱਚੀ ਦਾ ਜਨਮ ਦਿਨ ਹੈ ਜੀ। ਸੋ ਸਾਰੀਆਂ ਸੰਗਤਾਂ ਨੇ ਬੜੇ ਪਿਆਰ ਸ਼ਰਧਾ ਦੇ ਨਾਲ ਜੋ ਇਹ ਕਵਿਤਾ ਸੁਣਨ ਦੀ ਕਿਰਪਾਲਤਾ ਕਰਨੀ। ਭਾਈ ਨਛੱਤਰ ਸਿੰਘ ਜੀ।